ਮਾਚੀਵਾਲਾ ਸਾਹਿਬ ਦੇ ਚੈਨ ਕਮਲ ਚੌਕ ਨੇੜੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਗੁਰਦੇਵ ਉਮਰ ਕਰੀਬ 32 ਸਾਲ ਨੇ ਗਲਫਾਂ ਲੈ ਕੇ ਆਤਮ ਹੱਤਿਆ ਕਰ ਲਈ ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਸ ਦਾ ਪਤੀ ਕੱਪੜੇ ਪ੍ਰੈਸ ਕਰਦਾ ਸੀ ਅਤੇ ਉਸ ਨੇ ਕਰਜ਼ਾ ਲੈ ਹੋਇਆ ਜਿਸ ਦੀਆਂ ਕਿਸ਼ਤਾਂ ਨਾ ਮੋਰ ਸਕਣ ਕਾਰਨ ਉਸ ਨੇ ਖੌਫਨਾਕ ਕਦਮ ਚੁੱਕਿਆ ਉਤਿ ਮੌਕੇ ਤੇ ਪੁਲਿਸ ਨੇ ਲਾਸ਼ ਕਬਜ਼ੇ ਚ ਲੈ ਮਾਮਲੀ ਜਾਂਚ ਸ਼ੁਰੂ ਕਰ ਦਿੱਤੀ ਕਿਸਾਂ ਤੋਂ ਪੈਸੇ ਲਿੱਤੇ ਸੀਗੇ ਉਹਨਾਂ ਦੇ ਪੈਸੇ ਦਿੱਤੇ ਨਹੀਂਗੇ ਤਿੰਨ ਚਾਰ ਦਿਨ ਹੋ ਗਏ ਸੀਗੇ ਉਹਨਾਂ ਨੇ ਕਿਹਾ ਕੱਲ ਲੈ ਜੋ ਪਰਸ ਲੈ ਜੋ ਕਹਿੰਦਾ ਮੈਨੂੰ ਫੋਨ ਚਾਹੀਦਾ ਆ ਫੋਨ ਦੇ ਆਪ ਕਹਿ ਲੱਗਤੇ ਹੋ ਉਹਨਕੇ ਮੈਂ ਮੇਰੇ ਘਰ ਆ ਲਾਇਆ ਕਿਹਦੇ ਕੋਲੋਂ ਪੈਸੇ ਲਿੱਤੇ ਹੋਏ ਸੀ ਕਿਸ਼ਤੀ ਹਾਂ ਜੋ ਮੇਰੇ ਤੋਂ ਹਾਂ ਜੋ ਕਾਲਾ ਉਹ ਭਾਨ ਲੈ ਗਏ ਉਹਨਾਂ ਦੀ ਗੱਲ ਚ ਹੀ ਲੜਨ ਲੱਗ ਗਏ ਮੈਨੂੰ ਕਹਿੰਦੇ ਮੈਂ ਮਰ ਜਾਣਾ ਉਹਨੇ ਮੇਰਾ ਫੋਨ ਲੈ ਲਿਆ ਕਿਤਨੇ ਬੱਚੇ ਆਪਕੇ ਇੱਕ ਹੀ ਗੁੜੀ ਆ ਇੱਕ ਹੀ ਗੁੜੀ ਅੰਕਲਾ ਕਿੰਨੇ ਪੈਸੇ ਕਿੰਨੇ ਲਿੱਤੇ ਹੋਏ ਸੀ ਕਿਤੇ ਉਸ ਕੋ ਲੈ ਕੇ ਗਏ ਕਹੀਂ ਆਪ ਡਾਕਟਰ ਕੇ ਪਾਸ ਆਪਕੋ ਨਹੀਂ ਕੀ ਖਾਇਆ ਉਸਨੇ ਕੀ ਸ਼ਰਾਬ ਪੀਤੀ ਸੀ ਬਸ ਸੁਸਾਇਸਾਈਡ ਕਿਵੇਂ ਕੀਤਾ ਉਹਨਾਂ ਨੇ ਮੈਂ ਸਾਨੂੰ ਬਾਹਰ ਕੱਢ ਦਿੱਤਾ ਮੈਨੂੰ ਕਹਿੰਦੇ ਮਰਨਾ ਹੈ ਮੈਂ ਕਹਿੰਦਾ ਪਹਿਲਾਂ ਵੀ ਅੱ데 ਕਰ ਚੁੱਕੇ ਨੇ ਨਹੀਂ ਕੁਝ ਕਰਨਾ ਹੋਣਾ ਮੇਰੇ ਨਾਲ ਕਈ ਵਾਰੀ ਲੜਾਈ ਹੋਈ ਹੈ ਦਰਵਾਜ਼ਾ ਖੋਲ ਦਿੰਦੇ ਸੀਗੇ ਮੈਨੂੰ ਨਹੀਂ ਪਤਾ ਸੀ ਐਵੇਂ ਕਰ ਲੈਣਾ ਮੈਂ ਇਹਨਾਂ ਨੂੰ ਬੁਲਾਇਆ ਫਿਰ ਦਰਵਾਜ਼ਾ ਖੋਲਿਆ ਨਹੀਂ ਫਿਰ ਮੈਂ ਦਰਵਾਜ਼ਾ ਤੋੜਿਆ ਤਾਂ ਦੇਖਿਆ ਤਾਂ ਉੱਪਰ ਲਟਕੇ ਪਏ ਸੀ ऐसा की मामला इलाज ਨੂੰ ਸੁਣ ਰਿਹਾ ਹਾਂ ਜੀ ਸਾਨੂੰ ਮਤਲਬ ਮਿਲ ਗਿਆ ਵੀ ਪ੍ਰਵਾਰਸੀਆ ਗੁਰੂ ਦੇ ਇਹਨੇ ਖੁਦਕੁਸ਼ੀ ਕਰ ਲਈ ਤੇ ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਕਮਰੇ ਦਾ ਤੇ ਹੁਣ ਅਸੀਂ ਪਹੁੰਚੇ ਹਾਂ ਲਾਸਟ ਬੈਟ ਤੇ ਵੀ ਇਹ ਮਾਤਾ ਜੀ ਪ੍ਰੈਜੈਂਟ ਆ ਜਿਹਦੇ ਬ੍ਰਦਰ ਆ ਹੂੰ ਥਰਡ ਦਾ ਇਹ ਗਲਫਾ ਬੈਕ ਕੀਤੀ ਜੀ ਜੀ ਕਿੰਨੇ ਕਵਿਚ ਘਟਣਾ ਦੀ ਇਹ ਇਹ ਕਰੀਬ ਸੱਦੀ ਪੂਣੀ ਘੰਟੇ ਦੀ ਪਹਿਲਾਂ ਦੀ ਹੋ ਗਈ ਸਾਨੂੰ 15 ਮਿੰਟ ਹੋਏ ਦੇ ਹੁਣ ਆਏ ਨੇ ਅਸੀਂ ਨਾਲ ਮੌਕੇ ਤੇ ਆ ਗਏ ਉਹਦੇ ਪਰ ਦੂਸਰੀ ਸਾਈਡ ਤੇ ਕਾਮ ਦਾ ਕੁਸਤਾ ਲੱਗੇ ਜੀ ਅੱਜ ਤਾਂ ਕੁਝ ਵੀ ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਹੁਣ ਜੀ ਪਹਿਲਾਂ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚੱਲਦਾ ਪਰਿਵਾਰ ਕਹਿੰਦਾ ਉਹ ਤਾਂ ਕਰਜ਼ੇ-ਕੁਰਜ਼ੇ ਸੀ ਕੋਈ ਇਦਾਂ ਅੱਜ ਤਾਂ ਕੁਝ ਦੱਸਿਆ ਨਹੀਂ ਸਟੇਟਮੈਂਟ ਜੋ ਲਖਾਂਗੇ ਉਹਦੇ ਦਾਅਤੇ ਕੇਸ ਨਹੀਂ ਪਰ ਤਫ਼ਤੀਸ਼ ਪੜਤਾਲ ਕਰਾਂਗੇ ਕੋਈ ਦੂਸਰਾ ਨੋਟ ਮੜਿਆ ਜੀ ਕੋਈ ਜੀ ਨਹੀਂ